ਕਰੋਨਾ ਸੰਕਰਮਣ ਦੇ ਵੱਧ ਰਹੇ ਮਾਮਲਿਆਂ ਦੇ ਵਿੱਚ ਸੂਬਾ ਸਰਕਾਰ ਦੇ ਵੱਲੋਂ ਵੀਰਵਾਰ ਨੂੰ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ, ਪਰ ਸਰਕਾਰ ਦੇ ਇਸ ਫੈਸਲੇ ਤੋਂ ਕੱਪੜਿਆਂ ਦੇ ਪ੍ਰਸਿੱਧ ਪੰਜਾਬ ਦੀ ਉਦਯੋਗਿਕ ਨਗਰੀ ਲੁਧਿਆਣਾ ਦੇ ਵਪਾਰੀ ਪਰੇਸ਼ਾਨ ਹਨ। ਲੁਧਿਆਣਾ ਦੇ ਪ੍ਰਮੁੱਖ ਕੱਪੜਿਆਂ ਦੇ ਬਾਜ਼ਾਰ ਚੌੜਾ ਬਾਜ਼ਾਰ ਦੇ ਦੁਕਾਨਦਾਰ ਬਿੱਟੂ ਗੁੰਬਰ ਨੇ ਦੱਸਿਆ ਕਿ ਅਸੀਂ ਬੀਤੇ ਪੰਜ ਮਹੀਨਿਆਂ ਤੋਂ ਸਾਡਾ ਵਪਾਰ ਪਹਿਲਾਂ ਹੀ ਮੰਦੀ ਦੀ ਮਾਰ ਝੱਲ ਰਿਹਾ ਸੀ, ਜਦਕਿ ਸ਼ਨੀਵਾਰ ਅਤੇ ਰਵੀਵਾਰ ਉਹਨਾਂ ਦਾ ਪ੍ਰਮੁੱਖ ਕੰਮਕਾਜੀ ਦਿਨ ਹੁੰਦੇ ਹਨ। ਪਰ ਸਰਕਾਰ ਨੇ ਇੱਕ ਵਾਰ ਫਿਰ ਤੋਂ ਸ਼ਨੀਵਾਰ ਅਤੇ ਰਵੀਵਾਰ ਨੂੰ ਬੰਦ ਕਰਨ ਦਾ ਆਦੇਸ਼ ਜਾਰੀ ਕੀਤਾ ਹੈ। ਅਸੀਂ ਸਰਕਾਰ ਨੂੰ ਬਾਰ-ਬਾਰ ਅਪੀਲ ਕਰਦੇ ਹਾਂ ਕਿ ਸ਼ਨੀਵਾਰ ਅਤੇ ਐਤਵਾਰ ਦੀ ਬਜਾਏ ਉਹ ਸੋਮਵਾਰ ਅਤੇ ਮੰਗਲਵਾਰ ਜਾਂ ਬੁੱਧਵਾਰ ਕਿਸੇ ਵੀ ਕੰਮਕਾਜੀ ਦਿਨ ਨੂੰ ਬੰਦ ਕਰ ਦੇਣ। ਉਹਨਾਂ ਦਾ ਕਹਿਣਾ ਹੈ ਕਿ ਉਹ ਸਰਕਾਰ ਦੇ ਹਰ ਆਦੇਸ਼ ਦੀ ਪਾਲਣਾ ਕਰਨਗੇ। ਇਸ ਦੇ ਨਾਲ ਹੀ ਇੱਕ ਹੋਰ ਕਾਰੋਬਾਰੀ ਨੇ ਦੱਸਿਆ ਕਿ ਕਾਰੋਬਾਰ ਪਹਿਲਾਂ ਤੋਂ ਹੀ ਬਹੁਤ ਮੰਦਾ ਸੀ, ਸ਼ਨੀਵਾਰ ਅਤੇ ਰਵੀਵਾਰ ਦੇ ਬੰਦ ਹੋਣ ਦੇ ਨਾਲ ਜ਼ਿਆਦਾ ਪਰੇਸ਼ਾਨੀ ਹੋਵੇਗੀ, ਕਿਉਂਕਿ ਕਾਰੋਬਾਰ ਚੰਗਾ ਕੰਮ ਚੱਲ ਰਿਹਾ, ਜੇ ਘਟ ਜਾਵੇ ਤਾਂ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ, ਪਰ ਕਾਰੋਬਾਰ ਪਹਿਲਾਂ ਹੀ ਨਹੀਂ ਹੈ ਅਤੇ ਉਹਨਾਂ ਦੇ ਖਰਚੇ ਵੀ ਨਹੀਂ ਨਿਕਲ ਰਹੇ।
ਦਾ ਨਾਮ?
ਮੇਰਾ ਨਾਮ ਹੈ ਬਿੱਟੂ ਗੁੰਬਰ ਜੀ।
ਜੀ ਸਰ, ਅ, ਪੰਜਾਬ ਸਰਕਾਰ ਨੇ ਇੱਕ ਵਾਰ ਫਿਰ ਤੋਂ ਲੋਕਡਾਊਨ ਵਧਾਇਆ ਹੈ, ਸ਼ਨੀ ਐਤਵਾਰ ਨੂੰ ਬੰਦ ਰਹੇਗੀ ਦੁਕਾਨਾਂ। ਤੁਹਾਨੂੰ ਇਹਦਾ ਕਿੰਨਾ ਕੁ ਅਸਰ ਪਏਗਾ ਕਾਰੋਬਾਰ ਤੇ?
ਸਾਨੂੰ ਤਾਂ ਦੇਖੋ, ਪਿਛਲੇ ਪੰਜ ਮਹੀਨਿਆਂ ਤੋਂ ਲਗਾਤਾਰ ਸਾਡਾ ਤਾਂ ਕਾਰੋਬਾਰ ਪਹਿਲਾਂ ਹੀ ਬੜੇ ਮੰਦੀ ਦੀ ਮਾਰ 'ਚ ਝੁਲਸ ਰਿਹਾ ਸੀ। ਸ਼ਨੀ ਇਤਵਾਰ ਸਾਡਾ ਮੇਨ ਕੰਮ ਦਾ ਦਿਨ ਹੁੰਦੇ ਨੇ, ਲੇਕਿਨ ਸਰਕਾਰ ਨੇ ਇੱਕ ਵਾਰ ਫਿਰ ਤੋਂ ਨਵਾਂ ਫਰਮਾਨ ਜਾਰੀ ਕਰਤਾ ਕਿ ਸ਼ਨੀ ਔਰ ਇਤਵਾਰ ਨੂੰ ਬੰਦ ਰਹੇਗਾ। ਅਸੀਂ ਸਰਕਾਰ ਨੂੰ ਬਾਰ-ਬਾਰ ਅਪੀਲ ਕਰ ਰਹੇ ਹਾਂ ਕਿ ਸ਼ਨੀ ਇਤਵਾਰ ਨੂੰ ਬਦਲ ਕੇ ਤੁਸੀਂ ਮੰਗਲ, ਬੁੱਧਵਾਰ, ਸੋਮਵਾਰ ਜਦੋਂ ਮਰਜ਼ੀ ਬੰਦ ਕਰ ਦਿਓ। ਅਸੀਂ ਸਰਕਾਰ ਦੇ ਹਰ ਹੁਕਮਾਂ ਦੀ ਪਾਲਣਾ ਕਰਾਂਗੇ। ਸਾਡਾ ਜਿਹੜਾ ਵਪਾਰ ਹੈ ਕੇਵਲ ਤੇ ਕੇਵਲ ਸ਼ਨੀ ਇਤਵਾਰ ਦਾ ਹੈ, ਲੇਕਿਨ ਸਰਕਾਰ ਨੇ ਜਿਹੜਾ ਇਹ ਬੰਦ ਕੀਤਾ ਵਾ, ਵਪਾਰੀਆਂ ਦੇ ਨਾਲ ਬਹੁਤ ਵੱਡਾ ਧੱਕਾ ਵਾ। ਸਾਡੀ ਮੰਗ ਹੈ ਇਹਨੂੰ ਬਦਲਿਆ ਜਾਵੇ, ਨਹੀਂ ਤਾਂ ਇੱਕ ਵਾਰ ਪੂਰਨ ਤੌਰ ਤੇ ਪੰਦਰਾਂ ਦਿਨ ਲਈ ਲੋਕਡਾਊਨ ਫਿਰ ਲਗਾ ਦਿਓ, ਅਸੀਂ ਘਰ ਬਹਿਣ ਨੂੰ ਤਿਆਰ ਹਾਂ। ਧੰਨਵਾਦ।
ਲੇਕਿਨ ਸਰਕਾਰ ਕਹਿ ਰਹੀ ਕਿ ਕੇਸ ਵੱਧ ਰਹੇ ਕਰੋਨਾ ਦੇ।
ਅਸੀਂ ਸਮਝ ਸਕਦੇ ਹਾਂ ਕੇਸ ਵੱਧ ਰਿਹਾ। ਕਿਆ ਕੇਸ ਸਿਰਫ ਸੰਡੇ ਤੇ ਸੈਚਰਡੇ ਉਸ ਦਿਨ ਹੀ ਖਤਮ ਹੋਣਗੇ? ਕਰੋਨਾ ਉਸ ਦਿਨ ਛੁੱਟੀ ਤੇ ਚਲੇ ਜਾਂਦਾ, ਅੱਗੇ ਪਿੱਛੇ ਕੇਸ ਨਹੀਂ ਵੱਧ ਰਹੇ ਵੇ। ਜ਼ਿਆਦਾ ਪੂਰਨ ਤੌਰ ਤੇ ਬੰਦ ਕਰ ਦਿਓ ਤੇ ਜੇ ਛੁੱਟੀ ਕਰਨੀ ਹੈ ਤੇ ਹੋਰ ਕਿਸੇ ਦੋ ਦਿਨ ਕਰ ਦਿਓ। ਅਸੀਂ ਸਰਕਾਰ ਦੇ ਨਾਲ ਆ।
ਠੀਕ ਹੈ, ਧੰਨਵਾਦ। ਹਾਂਜੀ, ਕੀ ਸਮੇਂ ਤੇ ਕਿੰਨਾ ਅਸਰ ਪਏਗਾ ਇਹ ਸ਼ਨੀ ਐਤਵਾਰ ਦੇ ਬੰਦ ਦਾ?
ਕਾਰੋਬਾਰ ਅੱਗੇ ਹੀ ਬਹੁਤ ਜ਼ਿਆਦਾ ਮੰਦਾ ਸੀ। ਸ਼ਨੀ ਇਤਵਾਰ ਦਾ ਬੰਦ ਹੋਣ ਦੇ ਨਾਲ ਦੁਕਾਨਦਾਰਾਂ ਨੂੰ ਇਹ ਹੁਕਮ ਸੁਣ ਕੇ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਹੋਈ ਹੈ, ਕਿਉਂਕਿ ਕਾਰੋਬਾਰ ਅੱਗੇ ਹੋਵੇ ਤੇ ਅੱਗੋਂ ਉਸ ਤੋਂ ਬਾਅਦ ਘਟ ਜਾਵੇ, ਦੁਕਾਨਦਾਰ ਬਰਦਾਸ਼ਤ ਕਰ ਸਕਦਾ, ਲੇਕਿਨ ਕਾਰੋਬਾਰ ਜਿਹੜਾ ਪਹਿਲਾਂ ਹੀ ਹੈ ਨਹੀਂ ਸੀ, ਦੁਕਾਨਦਾਰ ਪਹਿਲਾਂ ਹੀ ਖਰਚਿਆਂ ਨਾਲ ਦੱਬਿਆ ਹੋਇਆ ਸੀ। ਉਹਦੀ ਦੁਕਾਨ ਦੇ ਖਰਚੇ, ਉਹਨੂੰ ਲੇਬਰ ਦੇ ਖਰਚੇ, ਉਹਨੂੰ ਦੁਕਾਨ ਦੇ ਖਰਚੇ, ਉਹਨੂੰ ਹੋਰ ਕਈ ਕਿਸਮ ਦੇ ਖਰਚੇ ਦੁਕਾਨਦਾਰ ਨੂੰ ਪੈਂਦੇ ਨੇ। ਉਹ ਖਰਚੇ ਕੱਢਣੇ ਮੁਸ਼ਕਲ ਸੀ। ਖਰਚੇ ਨਿਕਲਣਗੇ, ਉਸ ਤੋਂ ਬਾਅਦ ਦੁਕਾਨਦਾਰ ਆਪਣੇ ਬਾਰੇ ਸੋਚ ਸਕਦਾ। ਆਪਣੇ ਬਾਰੇ ਸੋਚਣ ਦਾ ਉਹਨੂੰ ਮੌਕਾ ਹੀ ਨਹੀਂ ਮਿਲਿਆ। ਔਰ ਇਹ ਜਿਹੜਾ ਸ਼ਨੀ ਇਤਵਾਰ ਦਾ ਜਿਹੜਾ ਬੰਦ ਹੈਗਾ, ਇਹ ਦੁਕਾਨਦਾਰਾਂ ਲਈ ਬਹੁਤ ਹੀ ਜ਼ਿਆਦਾ ਯਾਨੀ ਕਿ ਮੁਸ਼ਕਲ ਦਾ ਸਮਾਂ ਹੋਰ ਵੀ ਆ ਜਾਏਗਾ ਔਰ ਇਹਨੂੰ ਬਰਦਾਸ਼ਤ ਕਰਨਾ ਦੁਕਾਨਦਾਰਾਂ ਲਈ ਮੁਸ਼ਕਲ।
ਠੀਕ ਹੈ।
ਲੁਧਿਆਣਾ ਤੋਂ bureau report, S M Z news.